ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ punjab news twenty four TV channel ਤੇ ਤੇ ਵੀਡੀਓ ਨੂੰ ਜਲਦੀ ਜਲਦੀ ਕਰ ਦਿਓ ਸ਼ੇਅਰ। ਤੁਹਾਡੀ ਵੀਡੀਓ ਕਿਸੇ ਲਈ ਹੋ ਸਕਦੀ ਹੈ ਬਹੁਤ ਖਾਸ। ਕਿਸੇ ਮਾਂ ਦਾ ਪੁੱਤਰ ਜਿਹੜਾ ਤੀਹ ਸਾਲਾਂ ਦਾ ਦੱਸਿਆ ਜਾ ਰਿਹਾ ਕਿ ਲਾਪਤਾ ਕਿੰਨੇ ਚਿਰਾਂ ਤੋਂ ਤੇ ਮੌਜੂਦ ਹੈ ਲੁਧਿਆਣਾ ਦੇ ਰਾਹੋ ਰੋਡ ਕ੍ਰਿਸ਼ਨਾ। ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ?
ਬਸ ਸਾਡਾ ਘਰ ਵਾਲਾ ਮੇਰਾ ਘਰੇ ਆ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ।
ਮੇਰਾ ਘਰ ਆਉਣਾ ਚਾਹੀਦਾ ਭਾਜੀ। ਮੇਰਾ ਇਹਨਾਂ ਤੋਂ ਬਗੈਰ ਕੁਝ ਨਹੀਂ, ਕੋਈ ਨਹੀਂ ਹੈਗਾ, ਕੋਈ ਭੈਣ ਭਰਾ ਨਹੀਂ, ਇਹਨਾਂ ਪਰਿਵਾਰ ਮੇਰਾ ਇਹ ਹੈ ਬਸ। ਨਾ ਮੇਰੀ ਕੋਈ ਭੈਣ ਨਾ ਮੇਰਾ ਭਰਾ ਕੋਈ ਨਹੀਂ।
ਮੈਟਰ ਕੀ ਲੱਗਦੇ ਤੁਹਾਡੇ ਕੀ?
ਮੈਂ ਉਹਨਾਂ ਦੀ ਮਾਮੀ ਲੱਗਦੀ ਹੈ, ਭਾਂਜਾ ਹੈ ਮੇਰਾ।
ਠੀਕ ਹੈ।
ਹਾਂਜੀ ਹਾਂਜੀ।
ਕੀ ਗੱਲ ਕੀ ਹੋਈ ਸਰ?
ਸਰ, ਗੱਲ ਕੁਛ ਨਹੀਂ ਹੋਈ ਹੈ ਕਿ ਚੰਗਾ ਭਲਾ ਘਰੋਂ ਲੜਕਾ ਗਿਆ ਹੈਗਾ ਵਾ, ਸੱਤ ਦਿਨ ਹੋ ਚੱਲੇ, ਹਲੇ ਤੱਕ ਉਹਦੀ ਕੋਈ ਖਬਰ ਨਹੀਂ ਆਈ, ਕੋਈ ਸਾਰ ਨਹੀਂ ਆਈ ਹੈਗੀ। ਸਮਝ ਨਹੀਂ ਆ ਰਹੀ ਹੈ ਕਿ ਲੜਕਾ ਗਿਆ ਤੇ ਗਿਆ ਕਿੱਥੇ ਹੈ।
ਤੇ ਇਹਦੇ ਬਾਰੇ ਥਾਣੇ ਰਿਪੋਰਟ ਲਿਖਾਈ ਹੋਈ?
ਹਾਂਜੀ ਸਰ, ਥਾਣੇ ਰਿਪੋਰਟ ਲਿਖਵਾਈ ਹੋਈ ਆ। ਉੱਥੇ ਦੇ ਏਐਸਆਈ ਨੇ, ਹਰਚਰਨ ਸਿੰਘ ਜੀ ਨੇ, ਜੋ ਜੋ ਕਿ ਸਾਡੀ ਬਹੁਤ- ਬਹੁਤ ਜ਼ਿਆਦਾ ਹੈਲਪ ਕਰ ਰਹੇ ਹੈਗੇ ਆ, ਬਹੁਤ ਅੱਛੇ ਇਨਸਾਨ ਨੇ ਉਹ। ਹਾਂਜੀ, ਇਦਾਂ ਦੀ ਸਾਨੂੰ ਪੁਲਿਸ ਵੱਲੋਂ ਕੋਈ ਦਿੱਕਤ ਨਹੀਂ ਆਈ ਹੈਗੀ, ਜੋ ਵੀ ਉਹਨਾਂ ਦੇ ਕੰਮ ਹੈਗੇ ਉਹ ਕਰ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ punjab news twenty four TV channel ਤੇ ਤੇ ਵੀਡੀਓ ਨੂੰ ਜਲਦੀ ਜਲਦੀ ਕਰ ਦਿਓ ਸ਼ੇਅਰ। ਤੁਹਾਡੀ ਵੀਡੀਓ ਕਿਸੇ ਲਈ ਹੋ ਸਕਦੀ ਹੈ ਬਹੁਤ ਖਾਸ। ਕਿਸੇ ਮਾਂ ਦਾ ਪੁੱਤਰ ਜਿਹੜਾ ਤੀਹ ਸਾਲਾਂ ਦਾ ਦੱਸਿਆ ਜਾ ਰਿਹਾ ਕਿ ਲਾਪਤਾ ਕਿੰਨੇ ਚਿਰਾਂ ਤੋਂ ਤੇ ਮੌਜੂਦ ਹੈ ਲੁਧਿਆਣਾ ਦੇ ਰਾਹੋ ਰੋਡ ਕ੍ਰਿਸ਼ਨਾ ਕਲੋਨੀ 'ਚ। ਸੋ ਗੱਲਬਾਤ ਕਰਾਂਗੇ, ਪਹਿਲਾਂ ਉਹਨਾਂ ਦੇ ਪਰਿਵਾਰ ਦੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਕੀ ਨਾਮ ਜੀ ਤੁਹਾਡਾ?
ਕੁਲਦੀਪ ਕੌਰ।
ਇਹ ਕਿੱਥੇ ਰਹਿੰਦੇ ਹੋ?
ਨਿਊ ਬਲਦੇਵ ਨਗਰ, ਨੌਂ ਨੰਬਰ ਗਲੀ।
ਕੀ ਗੱਲ ਕੀ ਹੋਈ?
ਅੱਗੇ ਚਾਰ ਨੰਬਰ ਗਲੀ, ਦੁਆਬਾ ਸਕੂਲ।
ਕੀ ਗੱਲ ਹੋਈ?
ਭਾਜੀ, ਪੰਦਰਾਂ ਤਰੀਕ ਨੂੰ ਬੇਟਾ ਅਹ, ਗਿਆ ਡਿਊਟੀ ਤੇ, ਫੈਕਟਰੀ 'ਚ ਕੰਮ ਕਰਦਾ ਹੈ। ਨੌਂ ਵਜੇ ਤੋਂ ਲੈ ਕੇ ਅੱਠ ਨੌਂ ਵਜੇ ਦੇ ਅੰਦਰ ਅੰਦਰ ਆ ਜਾਂਦਾ ਹੈ। ਤੇ ਉਸ ਦਿਨ ਨਹੀਂ ਆਇਆ, ਅੱਠ ਵਜੇ ਤੱਕ ਵੇਟ ਕਰੀ, ਫਿਰ ਫੋਨ ਲਗਾਇਆ ਤੇ ਫੋਨ ਸਵਿਚ ਆਫ ਹੁੰਦਾ। ਇਹ ਵੱਡਾ ਬ੍ਰਦਰ ਇਹਦੇ ਕੋਲ ਜਾਣਾ ਸੀ ਉਹਨੇ, ਤੇ ਇਹਨੂੰ ਕਹਿੰਦਾ ਕਿ ਮੈਂ ਆਵਾਂਗਾ ਅੱਠ ਵਜੇ ਛੁੱਟੀ ਕਰਕੇ ਤੇਰੇ ਪਾਸ ਆਵਾਂਗਾ। ਇਹਨੇ ਅੱਠ ਵਜੇ ਤੋਂ ਬਾਅਦ ਮੈਨੂੰ ਫੋਨ ਕਰਿਆ, ਕਹਿੰਦਾ ਮੰਮੀ ਵੀ ਮਨੀ ਆਇਆ ਨਹੀਂ ਘਰੇ, ਵੀ ਇੱਥੇ ਆਣਾ ਹੀ ਆਇਆ ਨਹੀਂ ਆ, ਸ਼ਾਇਦ ਘਰੇ ਨਹਾਉਂਦਾ ਨਹੁੰਦਾ ਹੋਵੇ। ਮੈਂ ਕਿਹਾ ਨਹੀਂ, ਉਹ ਤੇ ਘਰੇ ਆਇਆ ਨਹੀਂ ਆ। ਫਿਰ ਉੱਪਰ ਰਹਿੰਦਾ ਸੀ ਠੇਕੇਦਾਰ, ਸਾਡੇ ਕਿਰਾਏ ਤੇ ਰਹਿੰਦਾ ਉੱਪਰ ਠੇਕੇਦਾਰ ਫੈਕਟਰੀ ਦਾ। ਫਿਰ ਉਹ ਕਹਿੰਦਾ ਕਿ ਅਹ, ਮੈਂ ਉਹਨੂੰ ਪੁੱਛਿਆ ਤੁਸੀਂ ਆਏ ਜੇ ਤੇ ਮਨੀ ਨਹੀਂ ਆਇਆ ਕੰਮ ਤੇ, ਬੇਟਾ ਆਇਆ ਨਹੀਂ ਉਹ ਅਹ, ਮੁੰਡਾ ਮਨੀ? ਕਹਿੰਦਾ ਨਹੀਂ, ਮੁੰਡਾ ਨਹੀਂ ਆਇਆ ਤੁਹਾਡਾ, ਉਹ ਤੇ ਫੈਕਟਰੀ ਗਿਆ ਹੀ ਨਹੀਂ।
ਹੂੰ।
ਭਾਜੀ, ਫਿਰ ਸਾਡੇ ਤੇ ਪੈਰਾਂ ਦੇ ਵਿੱਚ ਧਰਤੀ ਨਿਕਲ ਗਈ। ਮੈਂ ਇੱਥੇ ਹੀ ਫੋਨ ਕਰਦੀ ਸੀ ਗਲੀ 'ਚ, ਫਿਰ ਉੱਥੇ ਬੈਠ ਕੇ ਫਿਰ ਮੈਂ ਬੇਟੇ ਨੂੰ ਫੋਨ ਮਿਲਾਇਆ।
ਇਹਨੂੰ ਪੁੱਛਿਆ ਤੇ ਉਹ ਬੋਲਿਆ ਵੀ ਸੋਚੋ ਵੀ ਆਉਣ ਡਿਆ ਮੰਮੀ। ਮੈਨੂੰ ਤੇ ਕਹਿੰਦਾ ਸੀ ਮੈਂ, ਮੇਰੀ ਗੱਲ ਹੋਈ ਆ, ਉਹਨੇ ਕਿਹਾ ਸੀ ਕਿ ਮੈਂ ਫੈਕਟਰੀ ਦੇ ਵਿੱਚ ਹਾਂ।
ਕੰਮ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ ਕੰਮ?
ਫੈਕਟਰੀ ਦੇ ਵਿੱਚ ਕੱਪੜੇ ਦਾ ਕੰਮ ਕਰਦਾ ਸੀ। ਇਹ ਤੇ ਮੈਨੂੰ ਹੁਣ ਇੰਨਾ ਨਹੀਂ ਪਤਾ, ਇਹਨਾਂ ਨੂੰ ਪਤਾ ਕੀ ਕੰਮ ਕਰਦਾ, ਕੱਪੜੇ ਦਾ ਕੰਮ ਹੈ।
ਕੋਈ ਕਿਸੇ ਤਰ੍ਹਾਂ ਦਾ ਲੈਣ ਦੇਣ ਦਾ ਤਾਂ ਕਿਸੇ ਵੇਲੇ ਅਕਸਰ ਹੁੰਦਾ ਕਿ ਘਰ 'ਚ ਨਹੀਂ ਪਤਾ ਹੁੰਦਾ, ਪਰਿਵਾਰ ਨੂੰ ਨਹੀਂ ਪਤਾ ਹੁੰਦਾ, ਕੋਈ ਲੈਣ ਦੇਣ ਦੇ ਸ- ਅਹ ਕੋਈ ਅਹ ਪੈਸੇ ਲੈਣ ਦੇਣ ਦਾ ਹੁੰਦਾ ਵਾ ਕਿ ਡਰਦੇ ਮਾਰੇ ਹੋ ਸਕਦਾ ਉਹ ਦਬਾਉਂਦੇ ਹੋਣ ਦਾ ਕਿਸੇ ਤਰ੍ਹਾਂ ਦਾ।
ਨਹੀਂ ਭਾਜੀ, ਕੋਈ ਗੱਲ ਨਹੀਂ ਹੈਗੀ, ਨਾ ਕੋਈ ਲੈਣੇ ਦਾ ਕੋਈ ਦੇਣੇ ਦਾ।
ਜੀ।
ਪੈਸੇ ਅਸੀਂ ਘਰ ਲਿਆ ਆਪਣਾ ਲੋਨ ਤੇ ਪੈਸੇ ਚੁੱਕੇ ਸੀ, ਉਹ ਅਸੀਂ ਆਪਣਾ ਕਲੀਅਰ ਕਰਤੇ ਆ, ਲੋਨ ਦੀ ਕਿਸ਼ਤ ਚੱਲਦੀ ਆ। ਉਹ
ਕੋਈ ਨਸ਼ਾ ਵਗੈਰਾ ਤਾਂ ਨਹੀਂ ਕਿਸੇ ਤਰ੍ਹਾਂ ਦਾ ਲੈਂਦਾ ਸੀ?
ਨਹੀਂ ਜੀ, ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ।
ਜੀ।
ਸ਼ਰਾਬ ਸ਼ਰੂਬ ਦਾਰੂ ਦੂਰੂ ਜਿਹੜੀ ਉਹ ਪੀ ਲੈਂਦਾ ਸੀ, ਮਤਲਬ ਸੰਡੇ ਕੋ ਪੰਦਰਾਂ ਦਿਨ ਬਾਅਦ ਆ, ਹਫ਼ਤੇ ਬਾਅਦ ਆ, ਉਹ ਵੀ ਅੱਠ ਵਜੇ ਨੌ ਵਜੇ ਤੋਂ ਬਾਅਦ ਆ।
ਥਾਣੇ ਰਿਪੋਰਟ ਲਿਖਾਈ ਹੈ ਤੁਸੀਂ?
ਹਾਂਜੀ।
ਕਿਹੜੇ ਥਾਣੇ ਪੈਂਦਾ?
ਇਹ ਬਸਤੀ।
ਅੱਛਾ ਜੀ। ਤੇ ਉਹ ਕੀ ਪੁਲਿਸ ਵਗੈਰਾ ਸੁਣਵਾਈ ਕਰ ਰਹੀ ਤੁਹਾਡੀ?
ਹਾਂਜੀ। ਹਾਂਜੀ, ਸਾਰੇ ਜਣੇ ਸਰ ਕਰਨ ਦਾ ਐਪਲੀਕੇਸ਼ਨ। ਅੱਜ ਵੀ ਹੁਣ ਅਸੀਂ ਦੋ ਤਿੰਨ ਚੱਕਰ ਲਗਾ ਆਏ ਹਾਂ।
ਵਿਆਹ ਹੋਇਆ ਜੀ?
ਹਾਂਜੀ, ਦੋ ਸਾਲ ਹੋ ਗਏ ਸ਼ਾਦੀ।
ਬੱਚਾ ਵੀ ਹੋਇਆ ਉਹਨਾਂ ਦਾ?
ਬਹੂ ਆ।
ਜੀ।
ਹਾਂਜੀ, ਬੱਚਾ ਨਹੀਂ ਹੈਗਾ ਕੋਈ।
ਕੋਈ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ, ਕੋਈ ਪੁਰਾਣੀ ਕੋਈ ਰੰਜਿਸ਼ ਕਿਸੇ ਤਰ੍ਹਾਂ ਦਾ?
ਨਹੀਂ ਜੀ, ਕਿਸੇ ਦੇ ਨਾਲ ਸਾਡਾ ਕੋਈ ਵੈਰੀ ਦੁਸ਼ਮਣੀ ਨਹੀਂ ਹੈ।
ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ ਤੁਹਾਡੇ ਨਾਲ, ਪੁਲਿਸ ਵਾਲੇ?
ਹਾਂਜੀ, ਅ- ਸਾਰੇ ਪੁਲਿਸ ਵਾਲੇ ਸਾਡੇ ਨਾਲ ਸਹਿਮਤ, ਸਾਡੀ ਗਲੀ ਸਾਰੀ ਸਹਿਮਤ ਆ, ਭੈਣ ਭਰਾ ਮੇਰੇ ਨਾਲ ਆ। ਕੋਈ ਉਹ ਕਹਿੰਦੇ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਅਸੀਂ ਕੱਢ ਕੇ ਛੱਡਾਂਗੇ, ਚਾਹੇ ਪਤਾਲ 'ਚ ਹੋਵੇ।
ਠੀਕ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਕੀ ਮੈਟਰ ਕੀ ਲੱਗਦਾ ਤੁਹਾਡੇ ਕੀ?
ਮੈਂ ਉਹਨਾਂ ਦੀ ਮੰਮੀ ਲੱਗਦੀ ਹੈ, ਭਾਂਜਾ ਹੈ ਮੇਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਗੱਲ ਕੀ ਹੋਈ ਹੈ ਸਰ?
ਸਰ, ਗੱਲ ਕੁਛ ਨਹੀਂ ਹੋਈ ਹੈ ਕਿ ਚੰਗਾ ਭਲਾ ਘਰੋਂ ਲੜਕਾ ਗਿਆ ਹੈਗਾ ਵਾ, ਸੱਤ ਦਿਨ ਹੋ ਚੱਲੇ, ਹਲੇ ਤੱਕ ਉਹਦੀ ਕੋਈ ਖਬਰ ਨਹੀਂ ਆਈ, ਕੋਈ ਸਾਰ ਨਹੀਂ ਆਈ ਹੈਗੀ। ਸਮਝ ਨਹੀਂ ਆ ਰਹੀ ਹੈ ਕਿ ਲੜਕਾ ਗਿਆ ਤੇ ਗਿਆ ਕਿੱਥੇ ਹੈ।
ਤੇ ਇਹਦੇ ਬਾਰੇ ਥਾਣੇ ਰਿਪੋਰਟ ਲਿਖਾਈ ਹੋਈ ਹੈ?
ਹਾਂਜੀ ਸਰ, ਥਾਣੇ ਰਿਪੋਰਟ ਲਿਖਵਾਈ ਹੋਈ ਆ। ਉੱਥੇ ਦੇ ਏਐਸਆਈ ਨੇ ਹਰਚਰਨ ਸਿੰਘ ਜੀ ਨੇ ਜੋ ਜੋ ਕਿ ਸਾਡੀ ਵ- ਬਹੁਤ ਜ਼ਿਆਦਾ ਹੈਲਪ ਕਰ ਰਹੇ ਹੈਗੇ ਆ, ਬਹੁਤ ਅੱਛੇ ਇਨਸਾਨ ਨੇ ਉਹ।
ਜੀ।
ਹਾਂਜੀ, ਇੱਦਾਂ ਦੀ ਸਾਨੂੰ ਪੁਲਿਸ ਵੱਲੋਂ ਕੋਈ ਦਿੱਕਤ ਨਹੀਂ ਆਈ ਹੈਗੀ, ਜੋ ਵੀ ਉਹਨਾਂ ਦੇ ਕੰਮ ਹੈਗੇ ਉਹ ਕਰ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਹਸਬੈਂਡ ਸੀਗੇ?
ਹਾਂਜੀ।
ਠੀਕ ਹੈ। ਕੋਈ ਝਗੜਾ ਤਾਂ ਨਹੀਂ ਤੁਹਾਡਾ ਕਦੀ ਕਿਸੇ ਆਪਸ?
ਨਹੀਂ ਨਹੀਂ, ਕੋਈ ਝਗੜਾ ਨਹੀਂ ਹੋਇਆ ਸਾਡਾ।
ਜੀ।
ਉਹਨਾਂ ਨੂੰ ਪੰਦਰਾਂ ਤਾਰੀਖ ਨੂੰ ਮੈਨੂੰ ਫੋਨ ਕੀਤਾ ਸੀਗਾ ਉਹਨਾਂ ਨੇ। ਉਹਨਾਂ ਨੇ ਕਿਹਾ ਤੇ ਮੈਂ ਆਵਾਂਗਾ ਸ਼ਾਮਾਂ ਨੂੰ ਤੇ ਛੇ ਵਜੇ ਛੁੱਟੀ ਹੋਣੀ ਆ, ਤੇ ਉਹ ਅਸੀਂ ਫੋਨ ਕੀਤਾ ਉਹਨਾਂ ਨੂੰ ਸੱਤ ਵਜੇ ਤੇ ਉਹਨਾਂ ਦਾ ਫੋਨ ਬੰਦ ਆਉਣ ਦਿਆ ਸੀਗਾ।
ਕਾਹਦੇ ਤੇ ਜਾਂਦੇ ਨੇ ਘਰੇ ਉਹ, ਫੈਕਟਰੀ ਕਾਹਦੇ ਤੇ ਜਾਂਦੇ?
ਉਹ ਪੈਦਲ ਹੀ ਜਾਂਦੇ ਨੇ।
ਪੈਦਲ ਜਾਂਦੇ?
ਹਾਂਜੀ।
ਠੀਕ ਹੈ। ਕੋਈ ਤੁਹਾਡੇ ਇੱਥੇ ਗਲੀ ਵਿੱਚ ਕੋਈ ਕੈਮਰੇ ਵਗੈਰਾ ਜਾਂ ਜਿੱਥੇ ਫੈਕਟਰੀ ਚੈੱਕ ਕਰਾਏ ਕੈਮਰੇ ਵਗੈਰਾ?
ਗਲੀ 'ਚ ਹੈਗੇ ਨਹੀਂ ਸਾਡੇ ਕੈਮਰੇ, ਫੈਕਟਰੀ 'ਚ ਹਜੇ ਚੈੱਕ ਕਰਾਣੇ ਆ।
ਜੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ?
ਬਸ ਸਾਡਾ ਘਰ ਵਾਲਾ ਮੇਰਾ ਘਰੇ ਆ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ।
ਬੇਟਾ ਘਰ ਆਉਣਾ ਚਾਹੀਦਾ ਭਾਜੀ ਮੇਰਾ। ਇਹਨਾਂ ਤੋਂ ਬਗੈਰ ਕੁਝ ਨਹੀਂ, ਕੋਈ ਨਹੀਂ ਹੈਗਾ, ਕੋਈ ਭੈਣ ਭਰਾ ਨਹੀਂ, ਇਹਨਾਂ ਪਰਿਵਾਰ ਮੇਰਾ ਇਹ ਆ ਬਸ।
ਨਾ ਮੇਰੀ ਕੋਈ ਭੈਣ ਦਾ ਮੇਰਾ ਭਰਾ ਕੋਈ ਨਹੀਂ।
ਚਲੋ ਕੋਈ ਨਹੀਂ, ਅਸੀਂ ਵੀ ਅਰਦਾਸ ਕਰਦੇ ਪਰਮਾਤਮਾ ਮੋਰੇ। ਆ ਦੋਸਤੋ, ਦੇ ਲੋ ਪਰਿਵਾਰ ਕਿਵੇਂ ਟੈਨਸ਼ਨ ਵਿੱਚ ਰੋ ਰਿਹਾ। ਕਾਫੀ ਦਿਨਾਂ ਤੋਂ ਜਿਹੜਾ ਇੱਕ ਨੌਜਵਾਨ ਘਰੋਂ ਗਿਆ ਪਰ ਹਲੇ ਤੱਕ ਨਹੀਂ ਆ ਰਿਹਾ। ਸੋ ਵੀਡੀਓ ਵੀ ਚੱਲਦੀ ਚੱਲਦੀ ਸ਼ੇਅਰ ਕਰੋ ਤਾਂ ਉਹਦਾ ਬ੍ਰਦਰ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ?
ਹਾਂਜੀ।
ਤੁਹਾਡਾ ਛੋਟਾ ਸੀ ਜਾਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ ਜੀ।
ਅੱਛਾ ਜੀ।
ਮੇਰੇ ਨਾਲ ਗੱਲ ਹੋਈ ਆ ਉਹਨਾਂ ਨਾਲ, ਇੱਕ ਡੇਢ ਵਜੇ ਦੇ ਕਰੀਬ ਗੱਲ ਹੋਈ ਆ ਕਿ ਮੈਨੂੰ ਕਹਿ ਰਿਹਾ ਕਿ ਮੈਂ ਲੰਚ ਕਰਨ ਆਇਆ ਬਾਹਰ, ਫੋਨ ਦੀ ਬੈਟਰੀ ਲੋ ਆ, ਮੈਂ ਤੁਹਾਨੂੰ ਬਾਅਦ ਵਿੱਚ ਕਾਲ ਕਰਦਾ। ਅਸੀਂ ਵੀ ਸੋਚਿਆ ਕਿ ਰੋਜ਼ ਦੀ ਤਰ੍ਹਾਂ ਫੈਕਟਰੀ ਗਿਆ ਹੋਇਆ ਹੈ, ਇੱਕ ਡੇਢ ਵਜੇ ਦਾ ਟਾਈਮ ਹੈ, ਲੰਚ ਦਾ ਟਾਈਮ ਹੈ, ਲੰਚ ਤੋਂ ਬਾਅਦ ਕਾਲ ਕਰੇਗਾ। ਲੇਕਿਨ ਮੈਂ ਬਸ ਸ਼ਾਮ ਨੂੰ ਆਪਣੇ ਕੰਮ ਤੇ ਚਲਾ ਗਿਆ। ਮੈਨੂੰ ਸ਼ਾਮ ਨੂੰ ਫੋਨ ਆਇਆ ਕਿ ਉਹ ਘਰੇ ਨਹੀਂ ਆਇਆ ਹੈਗਾ। ਮੈਂ ਘਰੇ ਫੋਨ ਕਰਕੇ ਪੁੱਛਿਆ ਕਿ ਆਇਆ ਨਹੀਂ ਹੈ, ਤੇ ਮੈਂ ਉਹਦਾ ਫੋਨ ਟਰਾਈ ਕਰੇ ਜਾ ਰਿਹਾ, ਉਹਦਾ phone switch off switch off ਆਇਆ ਜਾ ਰਿਹਾ ਸੀ।
ਕੋਈ ਕੋਈ ਕਿਸੇ ਤਰ੍ਹਾਂ ਲੜਾਈ ਝਗੜਾ ਤਾਂ ਨਹੀਂ ਕਦੇ?
ਨਹੀਂ, ਕੋਈ ਲੜਾਈ 'ਚ ਕੋਈ ਕਿਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ ਤੇ ਉਹ ਸ਼ੇਅਰ ਕਰ ਦਿੰਦਾ ਹੈ।
ਕਿਉਂਕਿ ਭਰਾ ਭਰਾ ਨੂੰ ਵੀ ਦੱਸ ਦਿੰਦਾ ਕਿ ਵੀ ਗੱਲਾਂ ਸੌ ਗੱਲਾਂ ਹੁੰਦੀਆਂ ਤੇ ਮਾਪਿਆਂ ਨੂੰ ਨਹੀਂ ਦੱਸਦੇ, ਭਰਾਵਾਂ ਨੂੰ ਦੱਸਦੇ।
ਮੈਨੂੰ ਮੇਰੇ ਨਾਲ ਕੋਈ ਗੱਲ ਕਰ ਲੈਂਦਾ ਹੈਗਾ, ਪਰ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਕਿ ਜਿਹੜੀ ਉਹਨਾਂ ਨੇ ਗੱਲ ਕੀਤੀ ਹੋਵੇ, ਕਿਉਂਕਿ ਸਾਫ਼ ਹੀ ਸਿੱਧਾ ਹੀ ਗੱਲ ਉਹਨਾਂ ਨੇ ਜੋ ਵੀ ਆ ਇੱਕ ਡੇਢ ਵਜੇ ਬਸ ਇੰਨਾ ਆਖਿਆ ਹੈ ਕਿ ਯਾਰ, ਮੈਂ ਲੰਚ ਕਰਨ ਆਇਆ ਹੈਗਾ, ਮੇਰੇ ਫੋਨ ਦੀ ਬੈਟਰੀ ਲੋ ਹੈ, ਮੈਂ ਘਰ ਜਾ ਕੇ ਗੱਲ ਕਰਾਂਗਾ।
ਤੁਹਾਡਾ ਕੰਟੈਕਟ ਨੰਬਰ ਕੀ ਆ ਕਿ ਵੀਡੀਓ ਦੇਖ ਰਹੇ ਨੇ ਦਰਸ਼ਕ, ਦੇਖ ਰਹੇ ਨੇ ਤੁਹਾਡੇ, ਹੋ ਸਕੇ ਐਸਾ ਕਹਿੰਦੇ ਪ੍ਰਮਾਤਮਾ ਕਰੇ ਘਰ ਆਵੇ, ਜਲਦੀ ਆਵੇ, ਵੀਡੀਓ ਦੇਖ ਕੇ ਤੁਹਾਡੀ ਵਾਪਸ ਆ ਜਾਵੇ। ਬਾਈ ਚਾਂਸ ਕਿਸੇ ਨੂੰ ਮਿਲਦਾ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨੰਬਰ ਹੈ seven zero five three six zero eight six one three।
ਇਲਾਕਾ ਕਿਹੜਾ ਪੈਂਦਾ ਪੂਰਾ ਦੱਸ ਦਿਓ।
ਇਹ ਇਲਾਕੇ ਬਲਦੇਵ ਨਗਰ ਹੈਗਾ, ਨਿਊ ਬਲਦੇਵ ਨਗਰ, ਦੁਆਬਾ ਸਕੂਲ ਨੀਅਰ, ਚਾਰ ਨੰਬਰ ਗਲੀ। ਹਾਂਜੀ।
ਸੋ ਦੋਸਤੋ, ਤਸਵੀਰਾਂ ਨੇ ਲਾਈਵ ਦਿਖਾ ਰਹੇ ਆ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ ਤੇ ਇਸ ਪਰਿਵਾਰ ਦਾ ਜਿਹੜਾ ਅ, ਘਰ ਦਾ ਮੈਂਬਰ ਜਿਹੜਾ ਹਫਤੇ ਤੋਂ ਉੱਪਰ ਹੋ ਗਿਆ ਕਿ ਹਜੇ ਤੱਕ ਘਰ ਨਹੀਂ ਪਹੁੰਚਿਆ, ਪਰ ਦੂਜੇ ਪਾਸੇ ਇਹ ਪਰਿਵਾਰ ਪ੍ਰਸ਼ਾਸਨ ਦੀ ਅ, ਤਾਰੀਫ ਵੀ ਕਰ ਰਿਹਾ ਕਿ ਬਸਤੀ ਜੋਧੇਵਾਲ ਦੀ ਪੁਲਿਸ ਵੀ ਪੂਰਾ ਅ, ਕਹਿੰਦੇ ਨੇ ਕਿ ਪੂਰੀ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ ਕਿ ਉਹਨਾਂ ਨੇ ਫੋਟੋ ਫੋਟੋਜ਼ ਵਗੈਰਾ ਵੀ ਚੈੱਕ ਕੀਤੀ ਹੈ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਮੋਰੇ ਕਿ ਪਰਿਵਾਰ ਦਾ ਜਿਹੜਾ ਬੇਟਾ ਘਰ ਖੁਸ਼ੀਆਂ ਉਸੇ ਤਰ੍ਹਾਂ ਵਾਪਸ ਆਉਣ ਜਿਸ ਤਰ੍ਹਾਂ ਪਹਿਲਾਂ ਘਰ ਦੇ ਵਿੱਚ ਖੁਸ਼ੀਆਂ ਕਰਦੀ ਸੀ। ਤੇ ਵੀਡੀਓ ਨੂੰ ਜਰੂਰ ਚੱਲਦੀ ਦੇਖ ਲਓ ਤੇ ਲੜਕੇ ਪਾ ਰਹੇ ਆ, ਅਗਰ ਤੁਹਾਨੂੰ ਕਿਤੇ ਵੀ ਨਜ਼ਰ ਆ ਰਿਹਾ ਤਾਂ ਤੁਸੀਂ ਉਸ ਨੂੰ ਪਿਆਰ ਦੇ ਨਾਲ ਬ- ਬਿਠਾਓ। ਹੋ ਸਕਦਾ ਕਿਸੇ ਵੇਲੇ ਕੋਈ ਟੈਨਸ਼ਨ ਕਰਕੇ ਪਰਿਵਾਰ ਨੂੰ ਨਾ ਦੱਸ ਸਕਿਆ ਹੋਵੇ। ਜੇ ਅਗਰ ਤੁਹਾਨੂੰ ਇਹ ਕਿਤੇ ਵੀ ਨਜ਼ਰ ਆਉਂਦਾ ਤੇ ਇਹਨਾਂ ਦਿੱਤੇ ਗਏ ਨੰਬਰ ਤੇ, ਜੋ ਅਸੀਂ ਨੰਬਰ ਫਲੈਸ਼ ਕੀਤਾ, ਤੇ ਫੋਨ ਕਰੋ ਤਾਂ ਜੋ ਕਿ ਇਹਦੇ ਪਰਿਵਾਰ ਨੂੰ ਸਹੀ ਸਲਾਮਤ ਪਹੁੰਚਦਾ ਰਹੇ। ਤੇ ਜਲਦ ਵੀ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਦੇ ਨਾਲ। ਸੋ ਤੁਸੀਂ ਦੇਖਦੇ ਰਹੋ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ। ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।